ਅਗਲੀ ਖਬਰ ਜਿਹੜੀ ਆ, ਉਹ ਬੜੀ ਹੈਰਾਨੀਜਨਕ, ਹੈਰਾਨ ਕਰ ਦੇਣ ਵਾਲੀ ਖਬਰ ਹੈ। ਸੈਂਟਾ ਮਾਰੀਆ ਦੇ ਵਿੱਚ ਇੱਕ ਕਾਉਂਟੀ, ਸੈਂਟਾ ਮਾਰੀਆ ਕਾਉਂਟੀ ਦੇ ਵਿੱਚ ਇੱਕ ਅਦਾਲਤ ਦੇ ਵਿੱਚ ਇੱਕ ਬੰਦੇ ਨੇ ਧਮਾਕਾ ਖੇਜ਼ ਜਿਹੜਾ ਬੈਗ ਸੀਗਾ, ਬੰਬ ਸੀਗਾ, ਉਹ ਸੁੱਟ ਦਿੱਤਾ ਤੇ ਉਸ ਤੋਂ ਬਾਅਦ ਅਦਾਲਤ ਦੇ ਵਿੱਚ ਅਫੜਾ ਦਫੜੀ ਦਾ ਜਿਹੜਾ ਮਾਹੌਲ ਪੈਦਾ ਹੋ ਗਿਆ। ਦੱਸਿਆ ਜਾ ਰਿਹਾ ਕਿ ਸੈਂਟਾ ਬਾਰਬਰਾ ਕਾਉਂਟੀ ਦੇ ਸੈਂਟਾ ਮਾਰੀਆ ਜਿਹੜੀ ਕੋਰਟ ਹਾਊਸ ਆ, ਉਹਦੇ ਵਿੱਚ ਇਹ ਜਿਹੜੀ ਘਟਨਾ ਵਾਪਰੀ ਹੈ ਸਵੇਰੇ 8:48 ਤੇ। ਤੇ ਦੱਸਿਆ ਇਸ ਧਮਾਕੇ ਤੋਂ ਬਾਅਦ ਪੰਜ ਲੋਕ ਜਿਹੜੇ ਨੇ ਜ਼ਖਮੀ ਹੋ ਗਏ ਨੇ ਤੇ ਹੁਣ ਦੱਸਿਆ ਜਾ ਰਿਹਾ ਕਿ ਫਾਇਰ ਆਰਮਜ਼ ਵਾਇਲੇਸ਼ਨ ਦੇ ਜਿਹੜੇ ਦੋਸ਼ ਨੇ, ਉਸ ਦੇ ਆਧਾਰ ਤੇ ਹੁਣ ਇਸ ਬੰਦੇ ਦੇ ਵਿਰੁੱਧ, ਜਿਹਦੇ ਉੱਤੇ ਦੋਸ਼ ਲੱਗੇ ਨੇ ਕਿ ਉਹਨੇ ਧਮਾਕਾ ਖੇਜ਼ ਸਮੱਗਰੀ ਜਿਹੜੀ ਅਦਾਲਤ ਦੇ ਵਿੱਚ ਸਿੱਟੀ ਹੈ, ਉਹਨੂੰ ਹੁਣ ਚਾਰਜ ਕੀਤਾ ਜਾਊਗਾ। ਅਦਾਲਤ ਦੇ ਜਿਹੜੇ ਕਾਰਜਕਾਰੀ ਅਧਿਕਾਰੀ ਨੇ ਡੈਰਲ ਪਾਰਕਰ, ਉਹਨਾਂ ਨੇ ਮੀਡੀਆ ਅਦਾਰਿਆਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇੱਕ ਸ਼ੱਕੀ ਵਿਅਕਤੀ ਜਿਹਨੇ ਦਰਵਾਜ਼ੇ ਦੇ ਰਾਹੀਂ ਇੱਕ ਬੈਗ ਅੰਦਰ ਸੁੱਟਿਆ ਸੀਗਾ, ਛੋਟਾ ਬੈਗ, ਤੇ ਜਿਵੇਂ ਹੀ ਉਹ ਸੁੱਟਿਆ ਗਿਆ ਅੰਦਰ ਤਾਂ ਨਾਲ ਦੀ ਨਾਲ ਉਹਦੇ 'ਚ ਧਮਾਕਾ ਹੋ ਗਿਆ, ਜਿਹਦੇ ਨਾਲ ਪੰਜ ਜਾਣੇ ਜਿਹੜੇ ਨੇ ਉਹ ਜ਼ਖਮੀ ਹੋ ਗਏ। ਇਹਦੇ ਨਾਲ ਇਹ ਵੀ ਦੱਸਿਆ ਗਿਆ ਕਿ ਉਦੋਂ ਇੱਕ ਲੋਕਲ ਮਾਮਲੇ ਦੀ ਜਿਹੜੀ ਕਾਰਵਾਈ ਸੀ ਉਹ ਚੱਲਣ ਦੀ ਸ਼ੁਰੂਆਤ ਹੋਣੀ ਸੀ ਤੇ ਇਹਨੂੰ ਫਲੋਰ ਦੇ ਉੱਤੇ ਸੁੱਟਿਆ ਗਿਆ ਸੀ। ਡੈਰਲ ਪਾਰਕਰ ਨੇ ਜਿਹੜੀ ਮੀਡੀਆ ਅਦਾਰਿਆਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ, ਉਹ ਕੋਰਟ ਐਗਜ਼ੀਕਿਊਟਿਵ ਆਫੀਸਰ ਉਹ ਦੱਸੇ ਗਏ ਨੇ। ਉਸ ਤੋਂ ਬਾਅਦ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਦੱਸਿਆ ਗਿਆ ਕਿ ਉਹ ਨਾਨ ਲਾਈਫ ਥ੍ਰੈਟਨਿੰਗ ਜਿਹੜੀਆਂ ਇੰਜਰੀਜ਼ ਨੇ, ਉਹਨਾਂ ਨੂੰ ਕੋਈ ਬਾਹਲਾ ਖਤਰਾ ਨਹੀਂਗਾ। ਤੇ ਧਮਾਕੇ ਤੋਂ ਬਾਅਦ ਸੈਂਟਾ ਬਾਰਬਰਾ ਕਾਉਂਟੀ ਸ਼ੈਰਿਫ ਜਿਹੜਾ ਆਫਿਸ ਹੈ, ਉਹਨਾਂ ਨੇ ਦੱਸਿਆ ਕਿ ਉਹ ਕ੍ਰੇਗ ਬੋਨਰ, ਉਹਨਾਂ ਦੇ ਜਿਹੜੇ ਆਫੀਸਰਸ ਨੇ, ਉਹਨਾਂ ਨੇ ਦੱਸਿਆ ਕਿ ਹੁਣ ਜਿਹੜੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਉਹਦਾ ਮੋਟਿਵ ਕੀ ਸੀਗਾ, ਇਹ ਹਲੇ ਸਾਹਮਣੇ ਗੱਲ ਨਹੀਂ ਆਈ। ਪਰ ਹਾਂ, ਸ਼ੈਰਿਫ ਦੇ ਆਫਿਸ ਦੇ ਮੁਤਾਬਕ ਉਹਨੂੰ ਆਇਡੈਂਟੀਫਾਈਡ ਕਰ ਲਿਆ ਗਿਆ। ਉਹ ਨੈਥਨੀਅਲ ਮੈਗੂਰੀ ਉਹਦਾ ਨਾਮ ਦੱਸਿਆ ਗਿਆ, ਜਿਹਦੀ ਉਮਰ 20 ਸਾਲ ਹੈ ਤੇ ਉਹਨੂੰ ਮਲਟੀਪਲ ਜਿਹੜਾ ਲੋਕਲ ਚਾਰਜੇਸ ਦੇ ਆਧਾਰ ਤੇ ਬੁੱਕ ਹੁਣ ਕੀਤਾ ਜਾਊਗਾ। ਕਈ ਮਾਮਲਿਆਂ ਦੇ ਵਿੱਚ ਜਿਵੇਂ ਕਿ ਅਟੈਂਪਟ ਮਰਡਰ, ਇੱਕ ਐਕਸਪਲੋਸਿਵ ਡਿਵਾਈਸ ਨੂੰ ਅਦਾਲਤ ਦੇ ਵਿੱਚ ਸਿੱਟਣ ਦੇ ਇਰਾਦੇ ਦੇ ਨਾਲ, ਇਸ ਇਰਾਦੇ ਦੇ ਨਾਲ ਕਿ ਮੈਂ ਕਿਸੇ ਨੂੰ ਮਾਰਨਾ ਚਾਹੁੰਦਾ, ਤੇ ਪੋਸੈਸ਼ਨ ਆਫ ਐਕਸਪਲੋਸਿਵ ਡਿਵਾਈਸ ਦੇ ਆਧਾਰ ਦੇ ਉੱਤੇ ਬੋਨਰ ਨੇ, ਜਿਹੜੇ ਕ੍ਰੇਗ ਬੋਨਰ ਨੇ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ। ਹਾਲੇ ਕਹਿੰਦੇ ਕਿ ਉਹਨੂੰ ਜਿਹੜਾ ਹੈਲਡ ਕੀਤਾ ਗਿਆ ਵਿਦਆਊਟ ਬੇਲ ਦੇ, ਬੋਨਰ ਨੇ ਇਸ ਗੱਲ ਦੀ ਜਾਣਕਾਰੀ ਦਿੱਤੀ ਹੈ। ਉਸ ਤੋਂ ਬਾਅਦ ਇਹ ਵੀ ਦੱਸਿਆ ਗਿਆ ਹੈ ਕਿ ਇਹ ਜਿਹੜਾ ਮੈਗੂਰੀ ਹੈ, ਇਹਨੇ ਇੱਕ ਵਾਰੀ ਪਹਿਲਾਂ ਵੀ ਇਸ ਤਰ੍ਹਾਂ ਦੀ ਜਿਹੜੀ ਧਮਾਕਾ ਖੇਜ ਸਮੱਗਰੀ ਹੈ ਜਾਂ ਇਸ ਅਦਾਲਤ ਦੇ ਬਾਅਦ ਇਹ ਬਾਹਰ ਇਹਨੇ ਸ਼ੱਕੀ ਗੇੜੀਆਂ ਵੀ ਲਾਈਆਂ ਨੇ। ਤੇ ਇਸ ਮਾਮਲੇ ਦੇ ਵਿੱਚ ਹੁਣ ਦੇਖਿਆ ਜਾ ਰਿਹਾ ਕਿ ਅੱਗੇ ਜਾਂਚ ਦੇ ਵਿੱਚ ਕਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਪਰ ਤੁਸੀਂ ਦੇਖੋ ਕਿ ਟਰੰਪ ਤੇ ਜਿਹੜਾ ਹਮਲਾ ਕਰਨ ਵਾਲਾ ਉਹ ਵੀ ਇੱਕ ਨੌਜਵਾਨ ਉਮਰ ਦਾ, ਤੇ ਜਿਹੜਾ ਇਸ ਅਦਾਲਤ ਦੇ ਵਿੱਚ ਅੱਜ ਉਹਨੇ ਜਿਸ ਤਰੀਕੇ, ਜਿਸ ਮਨਸ਼ਾ ਦੇ ਨਾਲ ਇਹ ਸਿੱਟੀ ਧਮਾਕਾ ਖੇਜ਼ ਜਿਹੜੀ ਸਮੱਗਰੀ, ਉਹ ਵੀ 20 ਕੁ ਸਾਲ ਦੀ ਉਮਰ ਦਾ ਹੈ। ਤੇ ਸਕੂਲਾਂ ਦੇ ਵਿੱਚ ਜਿਹੜੇ ਟੀਨਸ ਨੇ ਉਹ ਲਗਾਤਾਰ ਹਥਿਆਰਾਂ ਦੇ ਮਾਮਲੇ 'ਚ ਕਹਿ ਲਓ ਜਾਂ ਉਹ ਲਗਾਤਾਰ ਵਾਇਲੈਂਟ ਸਕੂਲ ਦੇ ਵਿੱਚ ਹਿੰਸਕ ਵਾਰਦਾਤਾਂ ਨੂੰ ਅੰਜਾਮ ਦੇਣ ਦੀਆਂ ਜਿਹੜੀਆਂ ਧਮਕੀਆਂ ਨੇ ਉਹ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਦੇ ਚੁੱਕੇ ਨੇ। ਜੀ।